ਲਓ ਜੀ ਬਾਈ, ਦੋਨੋਂ ਬੰਪਰ ਲਾ ਕੇ ਹੋ ਗਏ ਤਿਆਰ। ਦੇਖੋ ਫਿਰ ਲੁੱਕ ਕਿੱਦਾਂ ਦੀ ਆਈ ਹੈ।
ਨਾ ਬਹੁਤ ਭਾਰੀ ਗੱਲ ਕੋਈ ਕਰਦਾ ਫੇਰ ਨਹੀਂ ਪੈਣੀ ਜੇ ਖੋਲਣੀ ਪੈ ਗਈ ਮੈਨੂੰ ਜੀ ਘਰੇ ਕਿਹੜਾ ਕਦੇ ਕੋਲ ਕਦੇ ਕੋਲ।
ਰੋਡੀ ਜੱਗਾ ਕਹਿੰਦਾ ਆ ਕਿਆ ਹੋ ਗਿਆ? ਹਾਂ ਲੈ ਵੀ ਦੇਖਣਾ 70 ਕਿਲੋ ਹੋ ਗਿਆ ਤਿੰਨ ਰੱਖੇ ਤੇ। ਲਓ ਜੀ ਬਾਈ, ਛਤਰੀ ਵਾਲਾ ਵੀ ਉੱਪਰ ਸਟੈਂਡ ਜਿਹਾ ਲੱਗਣ ਲੱਗ ਗਿਆ। ਇੱਧਰ ਮੁੰਡੇ ਮੂਹਰੇ ਬੰਪਰ ਲਾ ਕੇ ਰੱਖ ਕੇ ਦੇਖਣ ਲੱਗੇ। ਹਾਂ ਲਓ ਜੀ ਬਾਈ, ਕਰਾਲੀ ਸ਼ਹਿਰ ਪਹੁੰਚ ਗਏ ਤੇ ਵੀਡੀਓ ਵਿੱਚ ਸਵਾਗਤ ਆ ਬਾਈ ਸਾਰੇ ਵੀਰਾਂ ਦਾ। ਤੇ ਆਹ ਖੜਾ ਟਰੈਕਟਰ ਆਪਣਾ ਬਾਈ, ਤਿਆਰੀ ਹੈ ਇਹਦੀ ਛਤਰੀ ਤੇ ਬੰਪਰ ਲੱਗਣੇ ਦੀ। ਬਾਕੀ ਇਹਦੀਆਂ ਪੱਤੀਆਂ ਵੀ ਖੋਲਤੀਆਂ ਬਾਈ ਵੀਰਾਂ ਨੇ। ਦੇਖੋ ਹੁਣ ਲੜਾਈ ਲੱਗਦਾ ਏ ਜਿਹੜੇ ਆਪਾਂ ਨੂੰ ਫੜਨੀਆਂ ਦੀਆਂ। ਰੋਡੀ ਕਹਿੰਦਾ ਐ ਵੀ ਵਧੀਆ ਲੱਗਦਾ ਹੈ। ਲਓ ਜੀ ਬਾਈ, ਆਪਣੇ ਟਰੈਕਟਰ ਦੀ ਫਰੇਮ ਤਿਆਰ ਹੋ ਰਹੀ ਹੈ। ਇੱਧਰ ਆ ਦੇਖੋ, ਆਹ ਲੱਗਣਾ ਰੋਡੀ ਆਪਣੇ ਵਾਲੇ ਨੂੰ, ਜਿਹੜਾ ਹੇਠਾਂ ਲੱਗਣਾ ਛਤਰੀ ਦੇ। ਤੇ ਬਾਈਆਂ ਦਾ ਬਾਈ ਲੰਚ ਟਾਈਮ ਵੀ ਹੋ ਗਿਆ, ਕਹਿੰਦੇ ਰੋਟੀ ਖਾ ਲਈਏ ਤੇ ਬਾਅਦ ਮਾ ਦੇਖਦੇ ਆ। ਚੱਕ ਕੇ ਦੇਖੀ ਤਾਂ ਕਿੰਨੇ ਕਿਲੋ ਦੀ ਹਲਕੀ ਹੁੰਦੀ ਉਦਾਂ ਤਾਂ ਹੈ ਬਾਈ, ਇਹਦੇ ਉੱਪਰ ਲੱਗਣੀ ਹੁੱਡ, ਹਲੇ ਇਹ ਤਿਆਰ ਹੋ ਰਹੀ ਹੈ। ਲਓ ਜੀ ਬਾਈ, ਬਾਈ ਪਹੁੰਚ ਗਏ। ਹਾਂਜੀ ਕੀ ਹਾਲ ਹੈ ਜੀ?
ਵਧੀਆ ਜੀ ਵਧੀਆ।
ਲੇਟੇ ਹੋ ਗਏ ਜੀ, ਫੜ ਲਏ ਦੇ ਰਸਤੇ ਨੇ ਅੱਜ ਅੱਗੇ ਫੜ ਲਏ ਨੇ।
ਬਹੁਤ ਟਾਈਮ ਹੋ ਗਿਆ ਯਾਰ, ਵਢਾਈ ਆ ਗਈ ਹੈ, ਕਣਕ ਬਿਜਲੀ ਜੱਦੇ ਲਾਰੇ ਲਾਉਂਦੇ ਆ ਅੰਦਰ।
ਹਾਂ ਨਾ ਨਾ, ਜੇ ਅੱਜ ਲੱਗ ਗਿਆ ਲੱਗ ਗਿਆ, ਮੁੜ ਕੇ ਲੱਗਣਾ ਨਹੀਂ ਹੈਗਾ।
ਨਹੀਂ 12 ਐਤਵਾਰ ਆ ਜਾਣੇ ਫਿਰ ਤਾਂ ਪਰਸੋਂ ਤੱਕ ਕੱਲ ਨੂੰ।
ਅੰਕਲ ਇਹ ਬਾਹਰ ਨੂੰ ਕਾਤੇ
ਉਹ ਬਾਹਰ ਐਤਵਾਰ ਦਾ ਵਹਿਮ ਕਰਦੇ ਦੱਸੋ ਯਾਰ, ਜੇ ਜ਼ਿਮੀਦਾਰ ਵਹਿਮ ਕਰਦੇ ਉਹਨੇ।
ਨਹੀਂ ਨਹੀਂ,
ਪੰਡਤ ਬੰਦਾ ਬਈ, ਇਹ ਪਰਹੇਜ਼ ਕਰਦਾ ਏ।
ਲੋਹੇ ਦਾ ਬਹੁਤ ਕਰਦੇ ਜਦੀ
ਜੇ ਕਿ ਦਿਖਾਈ ਨੂੰ ਬਾਹਰ ਨੂੰ ਕਿਆ ਲਿਆ ਤੇ ਕਿਆ ਹੋਇਆ ਬਾਈ ਨੂੰ,
ਬਾਹਰ ਨੂੰ ਲੋਹਾ ਲਿਆ ਕੇ ਤੇ ਕਿਆ ਹੋ ਗਿਆ।
ਲੱਤ ਟੁੱਟ ਗਈ ਦੀ ਮੁੰਡੇ ਦੀ। ਇਹ Jatt ਹੀ ਪਰਹੇਜ਼ ਕਰਦਾ ਬਾਈ
ਪਹਿਲੀ ਵਾਰ ਜ਼ਿੰਦਗੀ 'ਚ ਕੰਮ ਆਇਆ, ਪਹਿਲੀ ਵਾਰ ਜ਼ਿੰਦਗੀ 'ਚ ਕੰਮ ਹੋਇਆ।
ਅਸੀਂ ਲਿਆਉਂਦੇ ਹੀ ਬਾਹਰ ਨੂੰ।
ਨਹੀਂ ਮੈਂ ਕਿਹਾ ਚਲੋ
ਆਪਣਾ ਆਪਣਾ ਜੀ। ਬਾਈ ਲੰਚ ਹੋ ਗਿਆ, 3 ਵਜੇ ਤੱਕ ਚੱਲੂਗਾ ਲੰਚ, ਉਹ ਤੇ ਬਾਰਵਾਂ ਦੇਖਦੇ ਬਾਕੀ ਕੰਮ।
ਕੰਡੇ ਕੋ
ਲਓ ਜੀ ਬਾਈ, ਸਾਡੇ ਵਾਲੇ ਲੱਤਾਂ ਆ ਗਏ। ਜੱਗੇ ਇੰਨੇ ਵਿੰਗ ਵਾਲ ਜੇ ਕਾਹਤੇ ਆ?
ਆਪਣੇ ਟਰੈਕਟਰ ਸਪੈਸ਼ਲ ਆ।
ਹਾਂ ਟਵਿੱਟਰ ਸਪੈਸ਼ਲ ਹੈ ਤੇ ਬਾਈ 575 ਨੂੰ ਇਹੋ ਜਿਹੀ ਲੱਗਦੇ ਵਿੰਗ ਬਾਲ ਵਾਲੀਆਂ। ਜੱਗੇ ਕਿੰਨਾ ਵਜਨ ਕਰਾਉਣਾ ਕੁਆਂਟਲ?
ਕੁਆਂਟਲ ਦੇ ਬਾਹਰ ਹੀ ਕਰਾਉਣਾ।
ਹਾਂ ਟਾਇਰ ਵੀ ਘਸਾ ਦੇਣੇ ਉਹਦੇ। ਦੇਖੋ ਬਾਈ ਕਿੱਦਾਂ ਕਿੱਦਾਂ ਦੀ ਮਸ਼ੀਨ ਆ, ਤੁਹਾਨੂੰ ਕਿਆ ਪੁਰਜੇ ਆ ਗਏ ਜੱਗੇ ਹੈ। ਮਸ਼ੀਨੀ ਕਟਿੰਗ ਹੈ।
ਲੇਜ਼ਰ ਕੱਟ।
ਹਾਂ ਵੀ ਹੌਲੀ ਹੋ ਭਾਰੀ ਹੈ। ਕੰਡਾ ਕਰੀ ਮਾੜਾ ਵੇਟ, ਉਹ ਤਾਰ ਕੇ ਹੁੱਕ ਜੱਗੇ ਕਰੀ, ਉਹ ਹੁੱਕ ਤਾਰ ਕੇ ਵੇਟ ਮਾੜਾ ਕਿੰਨੇ ਕੁ ਦੇਖ ਤਾਂ ਬਾਬੇ। ਕੰਡਾ ਕਰਨਾ ਉੱਥੇ ਲੈ ਜੀ ਵੀ ਦੋਹੇ ਜੋਕਣੀਆਂ ਵੀ ਕਿੰਨਾ ਕੁ ਬਣਦਾ।
35 ਕਿਲੋ ਦੇ ਲੱਤਾਂ ਹੋ ਗਈਆਂ, ਬਾਕੀ ਉੱਪਰ ਵਾਲੀ ਪੱਤੀ ਜਗੇ ਨਟ ਨੋਟ ਕਿੰਨਾ ਹੋ ਜਾਊਗਾ?
70-80 ਕਿਲੋ ਦਾ ਹੋ ਜਾਊਗਾ।
ਜਿਹੜੀ ਮੂਹਰੇ ਲੱਗਣੀ ਹੈ 32 33 ਕਿਲੋ ਦੀ, ਉਹ ਵੀ ਰੱਖੀ ਰੋਡੀ ਇੱਕ।
ਨਾ ਬਹੁਤ ਭਾਰੀ ਖੁੱਲੀ ਆ ਗੱਲ ਕੋਈ ਕਰਦਾ ਇਹ ਨਹੀਂ ਪੈਣੀ ਜੇ ਖੋਲਣੀ ਪੈ ਗਈ ਮੈਨੂੰ ਜੀ ਘਰੇ ਕਿਹੜਾ ਕਦੇ ਕੋਲ ਕਦੇ ਕੋਲ।
ਰੋਡੀ ਜੱਗਾ ਕਹਿੰਦਾ ਆ ਕਿਆ ਹੋ ਗਿਆ? ਹਾਂ ਲੈ ਵੀ ਤਿੰਨ 70 ਕਿਲੋ ਹੋ ਗਿਆ ਤਿੰਨ ਰੱਖੇ ਤੇ।
70 10 ਕਿਲੋ ਦੀ ਚਾਦਰ 80 ਹੁੱਕ ਬਣਨੀ ਆ 90 95 ਕੁਆਂਟਲ ਹੋ ਜਾਣਾ ਹੋ ਜਾਣਾ।
ਜੱਗੇ ਜੱਗੇ ਉਹ ਹੁੱਕ ਦਾ ਕਿਆ ਕਹਿੰਦਾ ਤੂੰ?
ਦੱਸਦਾ ਬਾਬਾ ਕਹਿੰਦਾ ਖੁਸ਼ ਹੋ ਗਿਆ। ਉਹ ਪੈਣੀ ਨਹੀਂ ਬਾਈ ਇੱਕ ਵਾਰ ਵਾਰ, ਇਹ ਤਾਂ ਦੋ ਤਿੰਨ ਬੰਦੇ ਪਵਾ ਸਕਦੇ, ਇੱਕ ਵਾਰ ਫਿਰ ਕੱਢੇ ਨਹੀਂ ਜੇ ਫਿਰ ਉਹ ਕੱਢ ਕੇ ਉਹ ਪਾਉਣਾ ਕਦੇ ਉਹ ਪਾਉਣਾ।
ਕਾਹਦੇ ਜ਼ਿਆਦਾ ਨਿੱਗਰ ਬਣਾਈ ਹੈ। ਕਿੰਨੇ ਕਿਲੋ ਦੀ ਸੀ? 35 36 ਕਿਲੋ ਦੀ ਹੁੱਕ ਆ ਬਾਈ ਇਹ। ਰੋਡੀ ਚੱਲ ਪਿਆ ਕੰਮ, ਆ ਗਈ ਖੁਸ਼ੀ ਚਿਹਰੇ ਪਰ ਕਿ ਨਹੀਂ? ਹੁਣ ਆਈ ਖੁਸ਼ੀ, ਸਵਾਲ ਲੱਗ ਗਿਆ ਬਾਈ। ਟਰੈਕਟਰ ਵੀ ਦੂਜੀ ਸਾਈਡ ਨੂੰ ਘੁਮਾ ਕੇ ਲਵਾਤਾ, ਗ੍ਰਾਈਂਡਰ ਵੀ ਵੱਜ ਲਿਆ ਉਹਤੇ ਬਾਅਦ ਮੈਂ ਹੁਣ ਸਰਾਖ ਜੇ ਕੱਢਣੇ ਬਾਈ ਨੇ ਵਿੱਚ ਨੂੰ। ਟਰੈਕਟਰ ਦਾ ਮੂੰਹ ਹੁਣ ਦੂਜੀ ਸਾਈਡ ਨੂੰ ਲਾਤਾ ਕਰਕੇ। ਲਓ ਜੀ ਬਾਈ, ਬਰਮੇ ਕੇ ਗਲੀਆਂ ਨਿਕਲਣ ਲੱਗੀਆਂ। ਬਰਮਾ ਵੀ ਸਪੈਸ਼ਲ ਏ ਬਾਈਆਂ ਦਾ। ਉਹ ਜੱਗੇ ਕਿਆ ਖੋਲਤਾ?
ਦੋ ਬੋਲਤੀ ਤੂੜੀ ਵਾਲੀ
ਸ਼ੋ ਖੋਲਤੀ। ਐ ਨਾ ਨਾ ਕਰੋ, ਆ ਲੈਣਾ ਨਾ ਨਾ ਕਰੋ।
ਤੂੜੀ ਵਾਲੀ ਮਸ਼ੀਨ ਪਰ ਲਾਉਣਾ।
ਤੂੜੀ ਵਾਲੇ ਮਸ਼ੀਨ ਬਣਾਉਣਾ। ਕਾਬਲੇ ਆ ਵੀ ਨਾ ਕਾਬਲੇ ਖੋਲਤੇ। ਹਾਂ ਵੀ ਜੱਗੇ, ਕੱਟੇ ਲੰਬਾ ਕਿ ਜ਼ਿਆਦਾ ਏ? ਆ ਰੋਟੀ ਬਈ ਚਾਹ ਦੇ ਦੋ ਮੁੰਡੇ ਨੂੰ, ਉਹ ਹੋਣ ਲੱਗ ਗਿਆ, ਨੀਂਦ ਆਉਣ ਲੱਗ ਗਈ।
ਕੀ ਆਉਂਦੀ ਹੈ ਯਾਰ, ਮੰਨਦੇ ਨਹੀਂ ਹੈਗੇ। ਕਾਫੀ ਮੰਗਾ ਲੈ।
ਬਾਈ ਜਿਹੜੀ ਆ ਲਾਈਟਾਂ ਨਾ, ਲਾਈਟਾਂ ਤੇ ਨੀਵਾਂ ਹੀ ਰੱਖੀਆਂ ਯਾਰ ਇਹਦੀ ਸਿਹਤ ਨੂੰ, ਠੀਕ ਹੈ?
ਲਾਈਟਾਂ ਦਾ ਯਾਰ ਠੀਕ ਹੈ।
ਹੈਂ?
ਲਾਈਟਾਂ ਦੇ ਗਲੀਆਂ ਉੱਪਰ ਚੜਾ ਲੂੰਗੇ ਚਾਰ।
ਨਹੀਂ ਨਹੀਂ, ਲਾਈਟਾਂ ਤੇ ਨੀਵਾਂ ਜਾਈ ਵਧੀਆ ਲੱਗਦਾ ਜੱਗੇ। ਉਹ ਕਹਿੰਦੇ ਕੰਡਾ ਹੋਣ ਲੱਗਿਆ ਧਰਮ ਕੰਡਾ, ਦੇਖਦੇ ਕਿਆ ਕਹਿੰਦਾ। ਕਹਿੰਦਾ ਨਟ 20 ਕਿਲੋ ਅੱਜ ਕਿਹੜੇ ਜਾਣੇ ਆ, ਦੱਬਦੇ ਕਿਤੇ।
ਬਸ ਤਿੰਨ ਬੁਝ ਲਿਆ, ਚੱਕ ਲੈ ਬੁਝ ਬੁਝ ਚੱਕ ਲੈ ਕਾਬਲੇ ਰਹਿਣ ਦੇ।
72 ਹੋ ਗਿਆ, 72 ਵੀ 72 18 ਹੋ ਗਏ। ਪੈਂਦਾ ਹਾਲੇ ਜਗ੍ਹਾ ਕੋਈ। ਉਹ ਇੰਨੇ ਜਗਾੜ ਪੈਣੇ ਆ ਬਾਈ। ਆ ਇੱਕੇ ਟਰੈਕਟਰ ਦੇ ਐ, ਅੱਧਾ ਪਿੰਡ ਲਾਉਣਾ ਇੱਕ ਟਰੈਕਟਰ ਪਰੇ।
ਕਿੰਨਾ ਹੋ ਗਿਆ?
ਮੈਂ ਕਰ ਲੂੰ ਕਾਪੀ ਲਿਆ, ਕਾਪੀ ਪਹਿਲੇ ਲਿਆਓ ਤੇ
73 ਕਿਲੋ ਬਾਈ ਜੀ। ਤੇ ਕਿੰਨਾ ਹੋ ਗਿਆ ਜੱਗਾ ਜੀ? ਕਹਿੰਦੇ 73 ਕਿਲੋ ਹੋ ਗਿਆ।
ਕਰ ਲੈਂਦੇ ਆ। ਇੱਕ ਤੇ ਕਰ ਲੈਂਦੇ ਪਹਿਲਾਂ।
ਇੱਕ ਦਾ ਨਹੀਂ ਹੈ, ਨਹਿਰ ਦਿਖਾਣਾ ਕਰਿਓ, ਬੰਦਾ ਗਰੀਬ ਹੈ ਇਹ।
ਉਹ ਯਾਰ ਸੇਮ ਹੈ।
ਕਿਵੇਂ ਹੈ? ਬਸ ਫੇਰ ਠੀਕ ਹੈ।
ਉਹ ਹੈ ਚੀਜ਼ਾਂ।
ਕਹਿੰਦਾ ਕਾਪੀ 'ਤੇ ਨੋਟ ਹੋਣ ਲੱਗਿਆ, ਜੱਗਾ ਦੇ ਦਿਮਾਗ ਹੀ ਨੋਟ ਕਰ ਲਿਆ, ਬਾਈ ਨੇ ਕਾਪੀ 'ਤੇ ਕਰਨਾ ਹੈ। ਹਾਂ ਹਾਂ ਬਾਈ, ਟਾਈਮ ਲੱਗਦਾ ਕਿੰਨਾ ਕਾ
ਟਾਈਮ ਲੱਗੇ ਆ, 7 ਵਜੇ ਆ।
ਉਰੇ ਦਾ? ਕਹਿੰਦੇ ਬਾਈ ਟਿਫਨ ਬਣਾ ਕੇ ਆਓ, ਦਿਹਾੜੀ ਬਚਾਉਣ ਵਾਲਾ ਕੰਮ ਆ, ਉਹ ਕੰਮ ਹੈ। ਹੁਣ ਦੇਖ ਕੇ ਆਉਂਦੇ ਆਪਣਾ, ਸੱਚੀ ਗੱਲ ਹੈ।
ਉਹ ਤਾਂ ਆਇਆ ਤਾਂ ਮੈਂ ਕਿਹਾ 2 ਵਜੇ ਵਿਹਲੇ ਹੋਣਾ।
ਹਾਂ, ਮੁੜਨ ਦਾ ਕੋਈ ਟਾਈਮ ਨਹੀਂ, ਸਾਰੇ ਚੜੂਗੇ।
ਉਹਦੇ ਟਾਈਮ
ਜੱਗਾ ਕਹਿੰਦਾ ਪੱਕੇ ਪੈਂਚਰ ਲਵਾਉਣੇ ਕੋਲ ਖੜ ਕੇ ਆ। ਤੇ ਜੱਗਾ ਸਪੇਸਰ ਜੱਗਾ ਜਿਹੜਾ ਮੁੜਮਾ ਤਾਂ ਮੁੜਮਾ ਨਹੀਂ ਵਧੀਆ, ਕਬਾਦ ਮੈਂ ਖੁੱਲਦਾ ਨਹੀਂ ਹੈਗਾ ਬਾਈ। ਮੁੜ ਮੇਰਾ ਚੱਕਰ ਦੱਸ ਗਿਆ ਹੁੰਦਾ ਏ।
ਖੁੱਲਦਾ ਨਹੀਂ ਹੈਗਾ, ਇੱਕ ਤਾਂ ਟੱਕਾ ਹੀ ਲੱਗਦਾ ਹੈਗਾ।
ਅੱਛਾ, 12ਵਾਂ ਜੱਗੇ ਆ ਕੇ ਪਾ ਤੇ ਗੁੱਲੇ ਜੇ ਗੁੱਲ ਪੀਂਦੇ ਨੇ ਪਾਤੇ।
ਗੁੱਲ ਪਿਨੀਅਨ।
ਇਹਨਾਂ ਨੂੰ ਨਾ ਇੱਕ ਵਾਰੀ ਹੱਥ ਮਾਰ ਲਿਓ ਇੰਜਨ।
ਅਰੇ ਬਾਈ ਆ ਜਾ ਪੂਰਾ ਲੰਬਾ ਬੰਪਰ ਲਾ ਕੇ ਦਬਦਾ ਕਿਤੇ ਬਾਈ। ਕਿੰਨੇ ਫੁੱਟ ਆ ਮੂਰੇ ਨੂੰ? ਫੀਤਾ ਪਾ ਕੇ ਦੇਖੀ ਤਾਂ ਸ਼ੋਅ ਤੇ ਆਏ ਹੈਗਾ ਫੀਤਾ ਦੇ ਮੜਾ ਆ। ਦੇਖਿਆ ਫੀਤਾ ਭਾਈ ਮੜਾ ਸ਼ੋਅ ਤੇ ਕਿੰਨਾ ਹੈ?
ਕਿੰਨਾ ਹੈ?
24।
ਕਿਆ ਕਿਤਨਾ ਹੈ?
25 ਆ ਗਈ।
25 ਆ ਗਿਆ। ਉਰੇ ਤੇ ਕਹਿੰਦਾ ਤੈਨੂੰ, ਉਰੇ ਤੇ ਸਿੱਧਾ ਲਾ।
ना मेरे हाथ में लाते हैं।
ਉਹ ਊਂ ਮੈਂ ਇਦਾਂ ਦੇਖਣਾ, ਉਰੇ ਤੇ ਲਾ ਤੂੰ, ਸਿੱਧਾ ਲਾ ਉੱਥੇ ਤੇ ਹੁਣ। ਉਹ ਛੋਟੂ ਇਹਦੇ ਉੱਪਰ ਐਸੇ ਸਿੱਧਾ ਲਾ। ਹਾਂ, ਸੇਧਵਾ 23 ਇੰਚ।
13 ਇੰਚੀ ਵੀ ਹੈ।
24 ਹੋ ਜਾਣਾ ਮੂਹਰੇ ਵਾਲੀ ਪੱਤੀ ਲਾ ਕੇ, ਪਲੇਟ ਲਾ ਕੇ 24 ਇੰਚ ਹੋ ਜਾਣਾ ਹੈ।
ਪਲੇਟ ਲੱਗਾ।
ਸ਼ਾਬਾਸ਼ ਤੇਰੇ ਫੇਰ ਤਾਂ ਠੀਕ ਹੈ 24। ਵਾਹ ਬਾਈ, ਪੱਕਾ ਵਧੀਆ ਐਨ ਟੂਕੇ ਪੇਂਟ ਕਰਦੀ ਆ। ਪੱਤੀ ਨੂੰ ਵੀ ਕਰਤਾ ਬਾਈ ਇੱਧਰ ਰੰਗ, ਛਤਰੀ ਦਾ ਚੱਲਦਾ ਕੰਮ ਬਾਈ। ਦੂਰਾ ਮਾਰੂਗਾ,
ਪੂਰਾ ਮਾਰਿਆ ਤਾਂ ਪਾਪਾ ਦੀ ਲੱਗ ਜਾਂਦੀ ਪਹਿਲਾਂ।
ਹੂੰ
ਉਂਗਲੇ ਗੋਟਾਂ ਦਾ ਮਾਰਤਾ, ਪੰਜੀਆਂ ਮਾਰਨੇ ਲੋੜ ਨਹੀਂ।
ਦੂਆ ਨਹੀਂ ਮਾਰਨਾ, ਇੱਕੋ ਵਧੀਆ ਲੱਗਦਾ
ਇਹ ਚੋਣ ਲੱਗ ਜਾਂਦਾ ਸਾਡਾ ਚੋਣ ਲੱਗ ਜਾਂਦਾ।
ਬਸ ਇੱਕੋ।
ਹੇਠਾਂ ਰਹਿੰਦਾ ਬਾਈ ਹਲੇ। ਜੈਡ ਬਲੈਕ ਕਰਤੀ ਹੇਠਾਂ ਤੇ। ਲਓ ਜੀ ਬਾਈ, ਮੁੰਡੇ ਕਹਿੰਦੇ ਸ਼ੋਆਂ ਖੋਲ ਦੇਣੀਆਂ ਦੋਨਾਂ ਟਰੈਕਟਰਾਂ ਦੀਆਂ। ਚੈੱਕ ਹੋਣਾ ਜੇ ਮੂਰੇ ਓਕੇ ਹੈ।
ਵਾਹ ਜੀ ਵਾਹ, ਕੋਈ ਦਿੱਕਤ ਨਹੀਂ ਹੈਗਾ।
ਹਾਂ ਸਹੀ ਹੈ ਨਾ। ਲਓ ਜੀ ਬਾਈ, ਜੱਗੇ ਵਾਲੇ ਟਰੈਕਟਰ ਦੀ ਵੀ ਸ਼ੋਅ ਖੋਲ ਕੇ ਦੇਖੀ, ਲੱਗਦੀ ਨਹੀਂ ਐਨ ਓਕੇ ਰਿਪੋਰਟ ਹੈ। ਇਹ ਸਪੈਸ਼ਲ ਕਟਿੰਗ ਹੀ ਆਉਂਦੀ ਬਾਈ ਇਹਨਾਂ ਦੀ। ਬਾਈ ਇਹ ਸਲੈਂਸਰ ਵੀ ਤਾਰ ਦਿਓ ਓਏ, ਘੋੜਾ ਬੰਪਰ ਲਾਤਾ। ਓਕੇ ਆ ਬਾਈ, ਓਕੇ ਹੈ ਨਾ।
ਇਹ ਵੀ ਘੱਟ ਖੁੱਲਦੀ ਉਹ।
ਜਗ੍ਹਾ ਤੇਰੇ ਵਾਲੀ ਜ਼ਿਆਦਾ ਹੈ, ਉਹਦਾ ਥੱਲੇ ਹੀ ਲੱਗ ਗਈ ਯਾਰ।
ਨਾ ਨਾ, ਚਾਦਰ ਉਹਦੇ ਵੀ ਲੈ ਕੇ
ਲੈ। ਲਓ ਜੀ ਬਾਈ, ਛਤਰੀ ਵਾਲਾ ਵੀ ਉੱਪਰ ਸਟੈਂਡ ਜਿਹਾ ਲੱਗਣ ਲੱਗ ਗਿਆ। ਇੱਧਰ ਮੁੰਡੇ ਮੂਹਰੇ ਬੰਪਰ ਲਾ ਕੇ ਰੱਖ ਕੇ ਦੇਖਣ ਲੱਗੇ। ਹਾਂ ਬਾਈ, ਓਕੇ ਹੈ ਨਾ
ਹਾਂ ਜੀ ਹਾਂ।
ਬਾਈ? ਲਾਤੀ ਫਰੇਮ ਬਾ ਠੀਕ ਆ, ਪੱਕਾ ਪੈਂਚਰ ਲਾ ਦਿਓ।
ਓ ਯਾਰ ਲਾਈ ਮਾੜਾ ਯਾਰ ਤੇ ਯਾਰ ਹੱਥ ਲਾਈ।
ਕਿੱਦਾਂ ਕਾਹਨੂੰ ਹੱਥ
ਕਿੰਨਾ ਕੁ ਬੇਸੀ ਆ, ਬੇਸੀ ਬੇਸੀ ਕਰੀ ਜਾਂਦਾ।
ਕਿਆ ਹੋ ਗਿਆ ਇਹਨੂੰ, ਡਰਦਾ?
ਲਾਤਾ ਹੱਥ ਲਾ ਤਾ।
ਕਾਹਨੂੰ ਹੱਥ ਲਾਤਾ ਮੈਂ? ਨਿੱਗ ਵੈਲਡਿੰਗ ਹੋਣ ਲੱਗੀ ਕਹਿੰਦੇ ਨਿੱਗ। ਲਓ ਜੀ ਬਾਈ, ਬਾਈ ਕਹਿੰਦਾ ਬਾਜ ਵਾਲੀ ਅੱਖ ਕੇ ਦੇਖਣਾ ਵੀ ਠੀਕ ਲੱਗਦਾ ਇੱਧਰ ਤੇ। ਲਓ ਜੀ ਬਾਈ, ਇੱਕ ਸਾਈਡ ਤਾਂ ਕੰਮ ਅੱਧਾ ਕੁ ਹੋ ਗਿਆ, ਜੱਗੇ ਵਾਲੀ ਦੀ ਵਾਰੀ ਆ ਗਈ। ਟਾਈਮ ਸਾਨੂੰ ਕਾਫੀ ਹੋ ਗਿਆ। ਲਓ ਜੀ ਬਾਈ, ਰੋਟੀ ਨੀ ਲੱਗ ਗਈ ਭੁੱਖ, ਕਿੱਥੇ ਆ ਗਏ?
ਇਹ ਬਰਗਰ ਵਾਲੇ ਕੋਲ ਆ ਗਏ ਜੀ।
ਕਹਿੰਦੇ ਬਰਗਰ ਵਾਲੀ ਸਟਾਲ ਪਾ ਕੇ ਬਾਈ, ਰੇੜੀਆਂ ਹੀ ਰੇੜੀਆਂ, ਜੱਗਾ ਸਾਰੇ ਪਾਸੇ ਘੁੰਮੇ ਆ। ਕਹਿੰਦਾ 25 ਦਾ ਹੀ ਹੈ ਖਾਣਾ ਇਹਨੇ, ਮੋਟਾ ਬਰਗਰ ਹੈ।
ਸੱਚੀ ਰਹੀ ਆ। ਮੈਂ ਬਰਗਰ ਖਾਏ ਜਾਂਦੇ ਢੇਰਾ ਲੱਗਦਾ।
ਜੱਗੇ ਮੋਟਾ ਬਣਾਉਂਗਾ ਬਾਈ?
ਕਹਿੰਦਾ ਤਾਂ ਬਾਈ ਮੋਟਾ ਬਣਾਊਗਾ।
ਬਾਈ ਮੋਟਾ ਬਣਾ ਦੀ ਯਾਰ ਪਿੰਡ ਵਾਲਾ ਬਰਗਰ।
ਇਹ ਬਾਈ
ਲਓ ਜੀ ਬਾਈ, ਟੀਸੀ ਕਢਾ ਲਈ। ਹਾਂ ਕਰਤੀ ਟੀਸੀ ਬਰਗਰ ਵਾਲੇ ਨੇ ਬਾਈ, ਤਸੱਲੀ ਕਰਾਤੀ, ਟੀਸੀ ਕਢਾ ਲਿਆ ਜੱਗਾ।
ਟੀਸੀ ਕਰਤੀ, ਹੁਣ ਦਾ ਭਜਾਉਣਾ।
ਦੇਖੋ
ਮਾੜਾ ਹੁਣ ਦਾ ਭਜਾਉਣਾ ਆ ਗਿਆ।
ਜੱਗਾ, ਟੀਸੀ ਨਿਕਲ ਗਈ। ਬੰਦਾ ਠੀਕ ਆ ਬਾਈ ਜਿਹਦੇ ਬਰਗਰ ਬਣਾਏ ਆ। 15 ਕਿਲੋ ਆ ਹੋ ਗਿਆ ਬਾਈ। ਲਓ ਜੀ ਬਾਈ, ਹੁੱਕ ਦੀ ਵੀ ਤਿਆਰੀ ਚੱਲ ਪਈ ਇੱਧਰ, ਹੁੱਕ ਲੱਗ ਰਹੀ ਕਹਿੰਦੇ।
ਜਿਹੜਾ ਲੱਗਣਾ ਜਿਹੜਾ ਲੱਗਣਾ ਉਹਦਾ ਲਾਉ।
ਹੁੱਕ ਵਾਲੀਆਂ ਪੱਤੀਆਂ ਵੀ ਕੱਟਣੀਆਂ ਬਾਈ ਜਿਹੜੇ ਲੱਗਣੀਆਂ ਐ। ਇੱਧਰ ਹੁੱਕ ਵੀ। ਹਾਂ ਰੋਟੀ ਬਰਗਰ ਵਧੀਆ ਤੇ ਰੋਟੀ ਤਿੱਖਾ ਬਹੁਤ ਹੈ ਕਹਿੰਦੇ।
ਦੁਬਾਰਾ ਜਾਣਾ।
ਦੁਬਾਰਾ ਜਾਣਾ। ਲਓ ਜੀ ਬਾਈ, ਇੱਕ ਬੰਪਰ ਹੋ ਗਿਆ ਰੈਡੀ, ਬਸ ਗ੍ਰਾਈਂਡਰ ਮਾਰਨੇ ਤੇ ਰਹਿ ਗਿਆ। ਜੱਗੇ ਵਾਲਾ ਇਦਾਂ ਲੱਗਦਾ ਬਾਈ। ਲਓ ਜੀ ਬਾਈ ਇਦਾਂ। ਹਾਂ ਰੋਟੀ ਕਿਆ ਕਹਿੰਦਾ,
ਵਧੀਆ ਲੱਗਦਾ ਵੀ ਜੱਜ ਦਾ ਟੌਰ ਹੋ ਗਈ।
ਲੁੱਕ ਬਣ ਗਈ ਕਿ ਨਹੀਂ? ਹੁਣ ਚੱਲੂ ਗ੍ਰਾਈਂਡਰ
ਚੱਲੀ ਜੂ ਹੁਣ ਲੱਗਾ ਬਣਾਉਣਾ।
ਬਾਈ। ਗ੍ਰਾਈਂਡਰ ਪਤਾ ਕੈਸੇ ਮਾਰਨਾ ਹੈ? ਦੇਖ ਬਾਈ, ਇੱਕਣਾ ਨੁੱਕਰ ਬਣਾਉਣੀ ਤਿੱਖੀ ਦੇਖ।
ਆਹੋ, ਇੱਦਾਂ ਹੀ ਬਣਾਉਂਗਾ।
ਲਓ ਜੀ ਬਾਈ, ਦੋਨੋਂ ਬੰਪਰ ਲਾ ਕੇ ਹੋ ਗਏ ਤਿਆਰ। ਦੇਖੋ ਫਿਰ ਲੁੱਕ ਕਿੱਦਾਂ ਦੀ ਆਈ ਹੈ।
ਛਤਰੀ ਵੀ ਬਾਈ ਨੂੰ ਲੱਗ ਗਈ, ਹੁੱਡ ਆਪਣੇ ਵਾਲੇ ਨੂੰ। ਐਨ ਖੂੰਜੇ ਖਾਂਜੇ ਬਾਈ ਤਸੱਲੀ ਕਰਾਤੀ ਬਾਈ ਨੇ।
10 ਵੱਜ ਗਏ।
ਹਾਂ ਰੋਟੀ ਕਿੰਨੇ ਵੱਜ ਗਏ ਐ?
10 ਵੱਜ ਚੱਲੇ ਯਾਰ ਜੱਗਾ
ਰੋਟੀ ਕਿਹੜਾ 10 ਵੱਜ ਚੱਲੇ। ਹਾਂ ਜੱਗੇ,
ਚੱਲੀਏ ਬਾਈ, ਬਹੁਤ ਟਾਈਮ ਹੋ ਗਿਆ।
ਹੋ ਗਈ ਤਸੱਲੀ। ਧੰਨਵਾਦ ਬਾਈ ਜੀ ਤੁਹਾਡਾ ਬਹੁਤ, ਹੋ ਸਾਨੂੰ ਨਹੀਂ ਰਹੀ ਗਿਆ ਪਰ ਸਾਡਾ ਕੰਮ ਹੋ ਗਿਆ ਜੀ। ਨੰਬਰ ਆਪਣਾ ਆਹੀ ਹੈ ਜੀ ਇੱਧਰ ਹੈ ਵੀਰੇ, ਆਹੀ ਨੰਬਰ ਆ ਬਾਈ ਵੀਰ ਦਾ, ਜੇ ਕਿਸੇ ਨੇ ਕਾਲ ਕਰਕੇ ਲਾਉਣਾ ਹੋਵੇ ਤਾਂ ਫੋਨ ਕਰ ਲਿਓ।
ਹਾਂ ਯਾਰ।
ਘੋੜਾ ਬੰਪਰ, ਲੰਬਾ ਬੰਪਰ, ਛਤਰੀਆਂ, ਹੁੱਡਾਂ, ਜੋ ਮਰਜੀ। ਲਓ ਜੀ ਬਾਈ ਘਰ ਨੂੰ ਪਾ ਤੇ ਚੱਲੇ, ਬੰਪਰ ਲੱਗ ਗਏ ਦੋਨਾਂ ਟਰੈਕਟਰਾਂ ਦੇ ਤੇ ਆਪਣੀ ਹੁੱਡ ਵੀ ਲੱਗ ਗਈ ਉੱਪਰ। ਬਾਕੀ ਤੁਹਾਨੂੰ ਦਿਨ ਚ ਦਿਖਾਉਂਗੇ ਜੀ। ਜੀ ਬਾਈ ਘਰ ਪਹੁੰਚ ਗਏ, ਪਰ ਵੱਜ 11 ਗਏ, ਕਿਉਂਕਿ ਟਾਈਮ ਬਹੁਤ ਲੱਗ ਗਿਆ ਤਾਂ ਬਾਈ। ਦੁਪਹਿਰ ਨੂੰ 12 ਕੁ ਵਜੇ ਗਏ ਤੇ ਆਪਾਂ, ਸਾਰੀ ਦਿਹਾੜੀ ਉਹ ਲੱਗ ਗਈ, 11 ਵਜੇ ਘਰ ਪਹੁੰਚੇ ਆ। ਤੇ ਹੁਣ ਟਰੈਕਟਰ ਲੈ ਕੇ ਘਰ ਖੜ੍ਹਾ ਤਾ ਬਾਈ ਜਿੱਥੇ ਖੜਦਾ ਤਾ। ਬਾਕੀ ਹੁਣ ਦੇਖਦੇ ਕੱਲ੍ਹ ਨੂੰ ਕਿਆ ਸਿਸਟਮ ਹੈ ਤਾਂ ਸਾਰਾ। ਤੇ ਅੱਜ ਦੀ ਵੀਡੀਓ ਇੱਥੇ ਤੱਕ ਦੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ। ਤੇ ਬਾਕੀ ਓਕੇ ਆ ਬਾਈ ਸਾਰਾ ਕੰਮ ਦੇਖੋ।